ਕਵਿਤਾ ਹੈ ਬਾਰਾਂ ਮਾਹ। ਚੇਤਰ ਚਿੱਤ ਵਿੱਚ ਮਰਨ ਚਿਤਾਰੀ, RAM ਨਾਮ ਨ ਕਦੇ ਵਸਾਰੀ, ਝੂਠੇ ਨਾ ਪਰਪੰਚ ਖਲਾਰੀ, ਜਿੱਤ ਲਈ ਨਾ ਤੂੰ ਬਾਜੀ ਹਾਰੀ। ਪੈ ਮਾਲਕ ਦੇ ਚਰਨਾਂ ਵੇ, ਚਿਤ ਚੇਤ ਚਿਤਾਰੀ ਮਰਨਾ ਵੇ, ਚਿਤ ਚੇਤ ਚਿਤਾਰੀ ਮਰਨਾ ਵੇ। ਤੁਰ ਤੁਰ ਜਾਂਦੇ ਰਾਜੇ ਰਾਣੇ, ਜਾ ਜਾ ਬੈਠੇ ਆਕੀ ਠਾਣੇ, ਦੱਬੇ ਠੱਗੀਆਂ ਮਾਰ ਖਜ਼ਾਨੇ, ਸਾਰੇ ਇੱਥੇ ਹੀ ਰਹਿ ਜਾਣੇ। ਹੁਣ ਕਰ ਲੈ ਜੋ ਕਰਨਾ ਵੇ, ਚਿਤ ਚੇਤ ਚਿਤਾਰੀ ਮਰਨਾ ਵੇ, ਚਿਤ ਚੇਤ ਚਿਤਾਰੀ ਮਰਨਾ ਵੇ। ਚੜੇ ਵਿਸਾਖ ਵਿਸਾਰ ਨ ਸਾਈ, ਨਾ ਬਿਰਥਾ ਤੂੰ ਜਨਮ ਗਵਾਈ, ਹਾਰ ਪਰੋ ਕੇ ਗਲ ਵਿੱਚ ਪਾਈ, RAM ਬਿਨਾ ਕੋਈ ਸਾਥੀ ਨਾਹੀ। ਜਿੱਤੀ ਖੇਡ ਨ ਹਾਰੀ ਤੂੰ, ਵਿੱਚ ਵਿਸਾਖ ਨ ਨਾਮ ਵਸਾਰੀ ਤੂੰ। ਕੂੜੇ ਦਮ ਦਾ ਕੀ ਪਰਵਾਸਾ, ਉਮਰਾਂ ਪਾਣੀ ਵਿੱਚ ਪਤਾਸਾ, ਪਲ ਵਿੱਚ ਤੋਲਾ ਪਲ ਵਿੱਚ ਮਾਸਾ, ਮੂੰਹ ਦਾ ਮੂੰਹ ਵਿੱਚ ਰਹੇ ਗਰਾਸਾ। ਕਰ ਲੈ ਕੁਝ ਤਿਆਰੀ ਤੂੰ, ਵਿੱਚ ਵਿਸਾਖ ਨ ਰਾਮ ਵਸਾਰੀ ਤੂੰ। ਜੇਠ ਜਵਾਨੀ ਚਾਰ ਦਿਨਾਂ ਦੀ, ਅੱਖੀਂ ਨਜ਼ਰ ਨ ਆਵੇ ਜਾਂਦੀ, ਬਾਲਕ ਤੋਂ ਝਟ ਬਿਰਧ ਬਣਾਂਦੀ, ਗੁੱਜੀ ਕੁਣਾ ਵਾਂਗ ਇਹ ਖਾਂਦੀ। ਕਿਉਂ ਹੋਵੇਂ ਅਬਮਾਨੀ ਓਏ, ਇਹ ਝੂਠੀ ਜੇਠ ਜਵਾਨੀ ਓਏ, ਇਹ ਝੂਠੀ ਜੇਠ ਜਵਾਨੀ ਓਏ। ਬਾਲਕ ਉਮਰ ਖੇਡ ਵਿੱਚ ਜਾਵੇ, ਆਈ ਜਵਾਨੀ ਕੰਮ ਸਤਾਵੇ, ਕਜੀਏ ਗਲ ਵਿੱਚ ਲੱਖਾਂ ਪਾਵੇ, ਬੁੱਢਾ ਹੋ ਕੇ ਫਿਰ ਪਛਤਾਵੇ। ਹੋਣ ਲੱਗਾ ਜਦ ਫਾਨੀ ਓਏ, ਇਹ ਝੂਠੀ ਜੇਠ ਜਵਾਨੀ ਓਏ, ਇਹ ਝੂਠੀ ਜੇਠ ਜਵਾਨੀ ਓਏ। ਹਾੜ ਹਨੇਰਾ ਅੱਖੀਂ ਆਇਆ, ਹਰੀ ਦਾ ਨਾਮ ਤੂੰ ਦਿਲੋਂ ਭੁਲਾਇਆ, ਰਹਿ ਜੂ ਇੱਥੇ ਜੋੜੀ ਮਾਇਆ, ਕੂੜਾ ਹੱਡੀਂ ਰੋਗ ਲਗਾਇਆ। ਕਿਉਂ ਤੈਨੂੰ ਗੱਲ ਭੁੱਲੀ ਓਏ, ਚੱਲ ਹਾੜ ਹਨੇਰੀ ਝੁੱਲੀ ਓਏ। ਪੁੱਤਰ ਧੀਆਂ ਸਾਕ ਕਬੀਲੇ, ਦੌਲਤ ਨੇ ਨੇ ਸਾਰੇ ਕੀਲੇ, ਮਤਲਬ ਕਾਰਨ ਕਰਦੇ ਹੀਲੇ, ਝੱਟ ਚ ਲਾਲ ਤੇ ਝੱਟ ਚ ਪੀਲੇ। ਖੇਡਣ ਡੰਡਾ ਗੁੱਲੀ ਓਏ, ਚੱਲ ਹਾੜ ਹਨੇਰੀ ਝੁੱਲੀ ਓਏ। ਸਾਵਣ ਆਵਣ ਫੇਰ ਨਾ ਅੜੀਏ, ਕਰ ਲੈ ਸਮਝ ਤੂੰ ਅੱਲ੍ਹੜ ਕੁੜੀਏ, ਮਾਲਕ ਦੇ ਡੰਡੇ ਤੋਂ ਡਰੀਏ, ਕੁਝ ਸਮਾਨ ਤੁਰਨ ਦਾ ਕਰੀਏ। ਚੂੜਾ ਬੀੜਾ ਲਾਵਣ ਨੀ, ਇਹ ਸਾਵਣ ਫੇਰ ਨਾ ਆਵਣ ਨੀ, ਇਹ ਸਾਵਣ ਫੇਰ ਨਾ ਆਵਣ ਨੀ। ਪੀਂਘਾਂ ਝੂਟਣ ਲੈਣ ਹੁਲਾਰੇ, ਚੱਲਣ ਦੇ ਸਭ ਫਿਕਰ ਵਿਸਾਰੇ, ਕੋਈ ਕਰੀ ਨਾ ਪੁੱਠੇ ਕਾਰੇ, ਪੇਕੇ ਰਹਿਣਾ ਚਾਰ ਦਿਹਾੜੇ। ਤੈਂ ਜਿਹੀਆਂ ਸ਼ਰਮਾਵਣ ਨੀ, ਇਹ ਸਾਵਣ ਫੇਰ ਨਾ ਆਵਣ ਨੀ। ਭਾਦਰੋਂ ਭੁੱਲੇ ਜੱਗ ਸਮੱਤੇ, ਨਾ ਚੱਲ ਮੋਹ ਨਿੰਦਰਾ ਦੇ ਰਸਤੇ, ਨੀਂਦ ਲੈ ਜਾਂਦੀ ਜਮ ਦੇ ਰਸਤੇ, ਲੈਂਦੀ ਜਾਣ ਨੀਂਦ ਦੇ ਚਸਕੇ। ਪਿੱਛੋਂ ਬਹਿ ਬਹਿ ਰੋਵੇਂਗੀ, ਉੱਠ ਤੜਕੇ ਚੱਕੀ ਝੋਵੇਂਗੀ, ਉੱਠ ਤੜਕੇ ਚੱਕੀ ਝੋਵੇਂਗੀ। ਜਾਗ ਸਵੇਰੇ ਨਾਮ ਰਟਾਈ, ਅੱਗੇ ਜੋਗਾ ਧਨ ਬਣਾਈ, ਲੋਕਾਂ ਦੇਖ ਨਾ ਜੀ ਤਰਸਾਈ, ਨੇਕੀ ਲੈ ਕੇ ਅੱਗੇ ਜਾਵੀਂ। ਸਿਖਰਾਂ ਨੂੰ ਛੋਵੇਂਗੀ, ਕੁੱਲਾਂ ਦੇ ਧੋਣੇ ਧੋਵੇਂਗੀ, ਕੁਲਾਂ ਦੇ ਧੋਣੇ ਧੋਵੇਂਗੀ। ਅੱਸੂ ਆਸਾ ਛੱਡ ਦੇ ਝੂਠੀ, ਖਾ ਲੈ RAM ਨਾਮ ਦੀ ਠੂਠੀ, ਝੂਠੇ ਜਗਤ ਦੀ ਮਾਇਆ ਝੂਠੀ, ਨਾਮ ਸਰੋਵਰ ਧੋ ਲੈ ਬੂਥੀ। ਪਵੇ ਨਾ ਜਮ ਦੀ ਫਾਂਸੀ ਨੀ, ਚੱਲ ਅੱਸੂ ਆਸ ਨਰਾਸੀ ਨੀ। ਉੱਚੇ ਉੱਚੇ ਮਹਿਲ ਮਨਾਰੇ, ਹਾਥੀ ਘੋੜੇ ਪਦਾਰਥ ਸਾਰੇ, ਧਨ ਦੌਲਤ ਦੇ ਭਰੇ ਭੰਡਾਰੇ, ਇੱਥੇ ਧਰੇ ਰਹਿਣਗੇ ਸਾਰੇ। ਫਿਰ ਤੂੰ ਫੜੇ ਉਦਾਸੀ ਨੀ, ਚੱਲ ਅੱਸੂ ਆਸ ਨਰਾਸੀ ਨੀ, ਚੱਲ ਅੱਸੂ ਆਸ ਨਰਾਸੀ ਨੀ। ਕੱਤਕ ਕਾਵਾਂ ਵਾਂਗੂ ਲਾਉਂਦਾ, ਦੇਸ਼ ਵਿਦੇਸ਼ੀ ਫਿਰਦਾ ਪਾਉਂਦਾ, ਕਰਮਾਂ ਬਾਝ ਨਾ ਮਿਲਦਾ ਔਦਾ, ਕਿਉਂ ਨੀ ਸ਼ਰਨ ਹਰੀ ਦੀ ਆਉਂਦਾ। ਹਰੀ ਦੇ ਚਰਨ ਚਿਤ ਲਾਗਾ ਰੇ, ਸੁਣ ਕੱਤਕ ਕਾਲਿਆ ਕਾਗਾ ਰੇ। ਕੂੜਾ ਪਿਆ ਪਰੋਲ ਦਾ ਕੂੜਾ, ਰਤਨ ਨੀ ਦਿਸਦਾ ਹੋਇਆ ਮੂੜਾ, ਚੜ੍ਹ ਕੇ ਝੂਟੀ ਆਮ ਪੰਘੂੜਾ, ਰੰਗ ਮਜੀਠੀ ਚੜ੍ਹ ਜੇ ਗੂੜਾ। ਸੋਇਆ ਕਿਉਂ ਨਹੀਂ ਜਾਗਾ ਰੇ, ਸੁਣ ਕੱਤਕ ਕਾਲਿਆ ਕਾਗਾ ਰੇ। ਮੱਗਰ ਮਮਤਾ ਨਾ ਰਖ ਤਨ ਦੀ, ਖਾਕ ਸਮਝ ਲੈ ਢੇਰੀ ਤਨ ਦੀ, ਨਿਕਲੀ ਫੂਕ ਜਦੋਂ ਬਦਨ ਦੀ, ਕੀਮਤ ਪੈਣੀ ਹਰੀ ਭਜਨ ਦੀ। ਨਾਮ ਬਿਨਾ ਕੁਛ ਹੈ ਨਾਨੀ, ਇਹ ਮੱਗਰ ਹੈ ਨਾ ਹੈ ਨਾਨੀ, ਇਹ ਮੱਗਰ ਹੈ ਨਾ ਹੈ ਨਾਨੀ। ਮੈਂ ਮੇਰੀ ਦੀ ਢਾਹ ਦੇ ਢੇਰੀ, ਮੂੰਹੋਂ ਰਟ ਲੈ ਤੇਰੀ ਤੇਰੀ, ਇਹ ਨਾ ਤੇਰੀ ਤੇ ਨਾ ਮੇਰੀ, ਅੰਤ ਨੂੰ ਹੈ ਮਿੱਟੀ ਦੀ ਢੇਰੀ। ਕਿਸੇ ਨਾ ਬਾਕੀ ਰਹਿਣਾ ਨੀ, ਇਹ ਮੱਗਰ ਹੈ ਨਾ ਹੈ ਨਾਨੀ, ਇਹ ਮੱਗਰ ਹੈ ਨਾ ਹੈ ਨਾਨੀ। ਪੋ ਪੰਛੀ ਪਿੰਜਰੇ ਵਿੱਚ ਵੜਿਆ, ਮੈਂ ਮੈਂ ਸਬਕ ਕਦੋਂ ਦਾ ਪੜ੍ਹਿਆ, ਪਿੰਜਰੇ ਦਾ ਕੁਝ ਦੋਸ਼ ਨ ਅੜਿਆ, ਮਨ ਨੂੰ ਮੋਹ ਦਾ ਨਾਗ ਹੈ ਲੜਿਆ। ਜਨਮ ਬਿਰਥਾ ਕਿਉਂ ਖੋਵੇਂ ਤੂੰ, ਫਿਰ ਨਾਮ ਬਿਨਾ ਕਿਉਂ ਰੋਵੇਂ ਤੂੰ, ਫਿਰ ਨਾਮ ਬਿਨਾ ਕਿਉਂ ਰੋਵੇਂ ਤੂੰ।
ਦੁਨੀਆ ਸਮਝੇ ਮਿੱਠੀ ਚੂਰੀ, ਕਰਦਾ ਆਕੜ ਤੇ ਮਗਰੂਰੀ। ਚਾਰ ਦਿਨਾਂ ਦੀ ਮਾਇਆ ਕੂੜੀ, ਓੜਕ ਤਰੀ ਰਹੇ ਜਿਉ ਰੂੜੀ। ਨਰਕੀ ਗੋਤੇ ਖਾਵੇਂ ਤੂੰ, ਫਿਰ ਨਾਮ ਬਿਨਾ ਕਿਉਂ ਜਾਵੇਂ ਤੂੰ, ਫਿਰ ਨਾਮ ਬਿਨਾ ਕਿਉਂ ਜਾਵੇਂ ਤੂੰ। ਮਾਘ ਮਨੁੱਖਾ ਦੇਹੀ ਉੱਚੀ, ਲੱਖ ਚੁਰਾਸੀ ਜੂਨ ਸਮੁੱਚੀ। ਹੰਸਾਂ ਵਾਂਗ ਅਮੋਲਕ ਸੁੱਚੀ, ਭਜਨ ਬਿਨ ਐਵੇਂ ਜਾਂਦੀ ਮੁੱਕੀ। ਰਹੇ ਨਾ ਮਨ ਵਿੱਚ ਸੰਸਾ ਬਈ, ਨਿਤ ਰਾਮ ਨਾਮ ਜਪ ਹੰਸਾ ਬਈ, ਨਿਤ ਰਾਮ ਨਾਮ ਜਪ ਹੰਸਾ ਬਈ। ਮੁੜ ਮੁੜ ਮਿਲੇ ਨ ਮਾਨਸ ਦੇਹੀ, ਨਾਮ ਜਪਣ ਦਾ ਵੇਲਾ ਇਹੀ। ਛੱਡ ਦੇ ਕਹਿਣਾ ਮੇਰੀ ਮੇਰੀ ਮੌਤ ਜਦੋਂ ਆ ਜਿੰਦੜੀ ਕੇਰੀ। ਨਾ ਲੱਗੇ ਜਮ ਦੀ ਫੰਸਾ ਬਈ, ਨਿਤ ਰਾਮ ਨਾਮ ਜਪ ਹੰਸਾ ਬਈ, ਨਿਤ ਰਾਮ ਨਾਮ ਜਪ ਹੰਸਾ ਬਈ। ਫੱਗਣ ਫੁੱਲ ਬਗੀਚੇ ਖਿੜਦੇ, ਤੂੰ ਵੀ ਨਾਮ ਵਸਾ ਲੈ ਹਿਰਦੇ। ਖਾ ਕੇ ਗਰਮੀ ਪੱਤੇ ਝੜਦੇ, ਦੇਖੋ ਨਵੇਂ ਪੁਰਾਣੇ ਲੜਦੇ। ਬਲਦਾ ਬੁਝ ਚਿਰਾਗ ਗਿਆ, ਸੁਣ ਫੱਗਣ ਫੁੱਲਾ ਬਾਗ ਦਿਆ, ਸੁਣ ਫੱਗਣ ਫੁੱਲਾ ਬਾਗ ਦਿਆ। ਤੂੰ ਵੀ ਕੁਦਰਤ ਦੀ ਫੁਲਵਾੜੀ, ਖਿੜਿਆ ਵਾਂਗ ਫੁੱਲਾਂ ਦਿਨ ਚਾਰੀ। ਕਰ ਲੈ ਮਨ ਕੁਛ ਪਰ ਉਪਕਾਰੀ, ਯਾਦ ਕਰੇ ਕੋਈ ਜਾਂਦੀ ਵਾਰੀ। ਤਾਂਗੜੀ ਬਣ ਸਰਤਾਜ ਜਿਹਾ, ਸੁਣ ਫੱਗਣ ਫੁੱਲਾ ਬਾਗ ਦਿਆ, ਸੁਣ ਫੱਗਣ ਫੁੱਲਾ ਬਾਗ ਦਿਆ। ਤੂੰ ਬਣ ਜਾ ਓਏ ਸਰਤਾਜ ਜਿਹਾ, ਸੁਣ ਫੱਗਣ ਫੁੱਲਾ ਬਾਗ ਦਿਆ।